ਅੱਜ ਕੱਲ੍ਹ ਘਰ ਘਰ ਵਿੱਚ ਆਪਣੇ ਹਿੰਦੂ ਭੈਣ ਭਰਾ ਸਾਰੇ ਗਣੇਸ਼ ਜੀ ਦੀ ਪੂਜਾ ਕਰਦੇ ਪਏ ਨੇ ਅਤੇ ਜਦੋਂ ਗਣੇਸ਼ ਜੀ ਨੂੰ ਘਰ ਲੈ ਕੇ ਆਉਂਦੇ ਨੇ ਤਾਂ ਬੜੇ ਚਾਵਾਂ ਦੇ ਨਾਲ ਐ ਢੱਕ ਕੇ ਲੈ ਕੇ ਆਉਂਦੇ ਨੇ, ਕਿਤੇ ਮਿੱਟੀ ਨਾ ਪੈ ਜੇ ਇਹਨਾਂ ਨੂੰ, ਕਿਤੇ ਗੰਦੀ ਹਵਾ ਨਾ ਲੱਗ ਜੇ। ਅਤੇ ਇਸ ਤਰ੍ਹਾਂ ਇਹਨਾਂ ਦੀ ਅੰਦਰ ਘਰ ਰੱਖ ਕੇ ਕਈ ਦਿਨ ਪੂਜਾ ਕਰਦੇ ਨੇ, ਆਪਣੀਆਂ ਮੰਨਤਾਂ ਮੰਗਦੇ ਨੇ। ਅਤੇ ਫਿਰ ਜਦੋਂ ਇਹਨੂੰ ਵਿਸਰਜਨ ਦੀ ਵਾਰੀ ਆਉਂਦੀ ਹੈ ਤਾਂ ਕੋਈ ਨਹਿਰ 'ਤੇ ਸੁੱਟ ਆਉਂਦਾ, ਢੇਰ ਲੱਗੇ ਨੇ ਸਾਡੇ ਬਾਹਰ ਨਹਿਰ ਦੇ ਉੱਤੇ, ਨਦੀਆਂ 'ਚ ਸੁੱਟ ਆਉਂਦੇ ਨੇ, ਹੋਰ ਨਹੀਂ ਕੁਛ ਤਾਂ ਨਾਲੇ ਗੰਦੇ 'ਚ ਹੀ ਸੁੱਟ ਆਉਂਦੇ ਨੇ ਜੀ। ਪਾਣੀ 'ਚ ਵਿਸਰਜਨ ਕਰਨਾ, ਇਹ ਪਰੰਪਰਾ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਇਹਨਾਂ ਦੀ ਇਸ ਤਰ੍ਹਾਂ ਬੇਅਦਬੀ ਹੁੰਦੀ ਆ। ਗੁਰੂ ਗੁਰੂ ਮੰਨੇ ਗਏ ਨੇ ਗਣੇਸ਼ ਜੀ, ਐਵੇਂ ਨਹੀਂ ਹੈਗੇ। ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਕਰਨ ਦੇ ਨਾਲ, ਵਿਸਰਜਨ ਕਰਨ ਦੇ ਨਾਲ ਦੀਵਾਲੀ ਤੇ ਫਿਰ ਇਹ ਤੁਹਾਡੇ ਘਰ ਵਾਪਸ ਆ ਜਾਣਗੇ? ਨਹੀਂ, ਇਹ ਨਾਰਾਜ਼ ਹੋ ਕੇ ਗਏ ਨੇ। ਇਸ ਤੋਂ ਬਿਹਤਰ ਹੈ ਕਿ ਵਿਸਰਜਨ ਕਰਨ ਦੀ ਪਰੰਪਰਾ ਹੀ ਬੰਦ ਕਰ ਦਿਓ। ਇੱਕ ਵਾਰ ਮੂਰਤੀ ਪੱਕੀ ਰੱਖ ਲਓ, ਉਹਨੂੰ ਫੁੱਲਾਂ ਦੇ ਨਾਲ, ਆਪਣੀ ਸੇਵਾ ਭਾਵਨਾ ਦੇ ਨਾਲ ਉਹਦੀ ਪੂਜਾ ਕਰੋ ਅਤੇ ਮੂਰਤੀ ਨੂੰ ਨਾ ਇੱਦਾਂ ਵਿਸਰਜਨ ਕਰਨ ਜਾਇਆ ਕਰੋ। ਔਰ ਸਥਾਨ ਪ੍ਰਾਪਤ ਕਰਦੇ ਕਰਦੇ ਤੁਸੀਂ ਆਪਣੀਆਂ ਮੰਨਤਾਂ ਮੰਗਦੇ ਮੰਗਦੇ ਇਹਨਾਂ ਦੀ ਕਿੱਦਾਂ ਬੇਅਦਬੀ ਕਰ ਦਿੰਦੇ ਹੋ। ਕੁਦਰਤ ਦੀ ਬੇਅਦਬੀ ਹੈ, ਗਣੇਸ਼ ਜੀ ਦੀ ਬੇਅਦਬੀ ਹੈ। ਡਰੋ ਰੱਬ ਤੋਂ।